ਦੋਸਤੋ, ਇਸ ਸਮੇਂ ਦਾ ਜੋ ਮਾਮਲਾ ਸਾਹਮਣੇ ਆਇਆ ਹੈ, ਉਹ ਬਹੁਤ ਹੀ ਦਿਲ ਦਹਿਲਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ। ਤੁਹਾਨੂੰ ਦੱਸ ਦਈਏ ਕਿ ਜਿੱਥੇ ਕਿ ਇੱਕ ਦੋ ਨੌਜਵਾਨ ਪੁੱਤਰਾਂ ਦੇ ਵੱਲੋਂ ਆਪਣੇ ਹੀ ਮਾਂ ਦੇ ਪ੍ਰੇਮੀ ਦਾ ਕਤਲ ਕਰ ਦਿੱਤਾ ਜਾਂਦਾ ਹੈ। ਪੂਰੀ ਗੱਲ ਤੁਹਾਡੇ ਨਾਲ ਅੱਗੇ ਸਾਂਝੀ ਕਰਦੇ ਹਾਂ, ਤੁਸੀਂ ਜੁੜੇ ਰਹੋ ਆਪਣੇ ਲਾਈਵ ਸੱਚ ਟੀਵੀ ਦੇ ਨਾਲ। ਬਹੁਤ ਮਿਹਰਬਾਨੀ, ਸ਼ੁਕਰੀਆ। ਤੁਹਾਨੂੰ ਦੱਸ ਦਈਏ ਕਿ ਅੱਜ ਜੋ ਇਹ ਮਾਮਲਾ ਸਾਹਮਣੇ ਆ ਰਿਹਾ ਹੈ, ਉਹ ਗਾਂਧੀ ਨਗਰ ਤੋਂ ਸਾਹਮਣੇ ਆ ਰਿਹਾ, ਜਿੱਥੇ ਕਿ ਇੱਕ 15 ਸਾਲ ਦੇ ਰਿਲੇਸ਼ਨਸ਼ਿਪ ਹੁੰਦੇ ਹਨ ਅਤੇ 15 ਸਾਲ ਜੋ ਇੱਕ ਆਦਮੀ ਅਤੇ ਔਰਤ ਦਾ ਜੋ ਸੰਬੰਧ ਹੁੰਦਾ ਹੈ, ਉਹ 15 ਸਾਲ ਤੱਕ ਚੱਲਦਾ ਹੈ, ਜਿਸ ਦੇ ਦੌਰਾਨ ਉਸ ਔਰਤ ਦੇ ਦੋ ਬੱਚੇ ਵੀ ਹੁੰਦੇ ਹਨ। ਜਦੋਂ ਉਹ ਵੱਡੇ ਹੁੰਦੇ ਹਨ ਤਾਂ ਉਹਨਾਂ ਨੂੰ ਇਹ ਚੀਜ਼ ਤੋਂ ਘਿਣ ਆਉਣੀ ਸ਼ੁਰੂ ਹੋ ਜਾਂਦੀ ਹੈ, ਉਹਨਾਂ ਨੂੰ ਇਹ ਚੀਜ਼ ਸਹੀ ਨਹੀਂ ਲੱਗਦੀ ਹੈ, ਜਿਸ ਦੇ ਦੌਰਾਨ ਉਹਨਾਂ ਨੂੰ ਇਹ ਚੀਜ਼ ਦੀ ਚੜ ਆਉਣੀ ਲੱਗ ਜਾਂਦੀ ਹੈ, ਜਿਸ ਦੇ ਦੌਰਾਨ ਜਦੋਂ ਉਹਨਾਂ ਨੂੰ ਇਹ ਸਾਰੀ ਚੀਜ਼ ਦਾ ਗੱਲ ਦਾ ਪਤਾ ਲੱਗਦਾ ਹੈ ਤਾਂ ਉਹਨਾਂ ਦੀ ਜੋ ਨਫ਼ਰਤ ਹੁੰਦੀ ਹੈ, ਉਹ ਇੱਕ ਦਿਨ ਇੱਕ ਇੰਨਾ ਹੀ ਖੌਫਨਾਕ ਰੂਪ ਧਾਰਨ ਕਰ ਲੈਂਦੀ ਹੈ, ਜਿਸ ਦੇ ਦੌਰਾਨ ਉਹਨਾਂ ਦੋ ਪੁੱਤਰਾਂ ਦੇ ਵੱਲੋਂ ਉਸ ਦਾ ਕਤਲ ਵੀ ਕਰ ਦਿੱਤਾ ਜਾਂਦਾ ਹੈ ਅਤੇ ਉਸ ਦੀਆਂ ਜੋ ਆਂਦਰਾਂ ਹੁੰਦੀਆਂ ਹਨ, ਉਹ ਹਵਾ ਵਿੱਚ ਬਾਹਰ ਸੁੱਟ ਦਿੱਤੀਆਂ ਜਾਂਦੀਆਂ ਹਨ। ਪੂਰੀ ਗੱਲ ਤੁਹਾਡੇ ਨਾਲ ਅੱਗੇ ਸਾਂਝੀ ਕਰਦੇ ਹਾਂ। ਤੁਹਾਨੂੰ ਦੱਸ ਦਈਏ ਕਿ ਅੱਜ ਜੋ ਇਹ ਮਾਮਲਾ ਸਾਹਮਣੇ ਆ ਰਿਹਾ ਹੈ, ਜਾਣਕਾਰੀ ਮੁਤਾਬਿਕ ਇਹ ਸਾਰੀ ਗੱਲ ਦੱਸੀ, ਜਿੱਥੇ ਕਿ ਦੋ ਪੁੱਤਰ, ਇੱਕ ਸੰਜੇ ਠਾਕੁਰ ਅਤੇ ਇੱਕ ਯਾਜੇਸ਼ ਠਾਕੁਰ, ਦੋ ਪੁੱਤਰ ਸਨ। ਇੱਕ ਦੀ ਉਮਰ 27 ਸਾਲ ਅਤੇ ਇੱਕ ਦੀ ਉਮਰ 23 ਸਾਲ ਸੀ, ਜਿਸ ਦੇ ਦੌਰਾਨ ਉਹਨਾਂ ਦੇ ਜੋ ਮਾਂ ਦਾ ਪ੍ਰੇਮੀ ਸੀ, ਉਸ ਦਾ ਨਾਮ ਸੀਗਾ ਰਤਨ ਜੀ ਅਤੇ ਉਸ ਦੀ ਰਤਨ ਜੀ ਠਾਕੁਰ ਸੀ ਅਤੇ ਉਸ ਦੀ ਉਮਰ 45 ਸਾਲ ਦੀ ਸੀ। ਜਿਸ ਦੇ ਦੌਰਾਨ ਜਦੋਂ ਹੀ ਉਹਨਾਂ ਨੂੰ ਇਹ ਗੱਲ ਦਾ ਪਤਾ ਲੱਗਦਾ ਹੈ ਤਾਂ ਉਹਨਾਂ ਦੀ ਜੋ ਨਫ਼ਰਤ ਸੀ, ਉਹ ਇੱਕ ਦਿਨ ਅਜਿਹਾ ਖੌਫਨਾਕ ਰੂਪ ਧਾਰਨ ਕਰ ਲੈਂਦੀ ਹੈ, ਜਿਸ ਦੇ ਦੌਰਾਨ ਇੱਕ ਦਿਨ ਉਹ ਜੋ ਰਤਨ ਜੀ ਹੁੰਦੇ ਹਨ, ਉਹ ਇਲਾਕੇ ਨੇੜੇ ਦੇ ਪਿੰਡ ਵਿੱਚ ਹੀ ਕਿਸੇ ਦੀ ਘਰ ਦੀ ਉਸਾਰੀ ਦਾ ਕੰਮ ਕਰ ਰਹੇ ਹੁੰਦੇ ਹਨ, ਜਿਸ ਦੇ ਦੌਰਾਨ ਉਹਨਾਂ ਦਾ ਦੋਸਤ ਵੀ ਉਸ ਦੇ ਨਾਲ ਹੁੰਦਾ ਹੈ। ਜਦੋਂ ਹੀ ਉਹ ਘਰ ਦੀ ਉਸਾਰੀ ਦਾ ਕੰਮ ਕਰ ਰਹੇ ਹੁੰਦੇ ਹਨ ਤਾਂ ਉੱਥੇ ਸੰਜੇ ਅਤੇ ਯਾਜੇਸ਼ ਜੋ ਹੁੰਦੇ ਹਨ, ਉਹ ਉੱਥੇ ਪਹੁੰਚਦੇ ਹਨ ਅਤੇ ਪਹੁੰਚਣ ਦੇ ਦੌਰਾਨ ਹੀ ਉਹਨਾਂ ਦੇ ਹੱਥ ਵਿੱਚ ਇੱਕ ਡਾਂਗ ਸੋਟੀ ਹੁੰਦੀ ਹੈ ਅਤੇ ਇੱਕ ਚਾਕੂ ਹੁੰਦਾ ਹੈ, ਜਿਸ ਦੇ ਦੌਰਾਨ ਪਹਿਲਾਂ ਜੋ ਸੰਜੇ ਹੁੰਦਾ ਹੈ, ਉਹ ਜਲਦ ਤੋਂ ਜਲਦ ਰਤਨ ਜੀ ਦੇ ਸਿਰ ਤੇ ਵਾਰ ਕਰਦਾ ਹੈ, ਜਿਸ ਦੇ ਦੌਰਾਨ ਉਹ ਡਿੱਗ ਪੈਂਦੇ ਹਨ ਅਤੇ ਡਿੱਗਣ ਦੇ ਨਾਲ ਹੀ ਫਿਰ ਉਹਨਾਂ ਤੇ ਇੰਨੇ ਭਿਆਨਕ ਵਾਰ ਕੀਤੇ ਜਾਂਦੇ ਹਨ ਕਿ ਉਹ ਲਹੂ ਲੁਹਾਨ ਹੋ ਜਾਂਦੇ ਹਨ। ਲਹੂ ਲੁਹਾਨ ਹੋਣ ਦੇ ਨਾਲ ਹੀ ਉਹਨਾਂ ਦੀਆਂ ਆਂਦਰਾਂ ਵੀ ਕੱਢੀਆਂ ਜਾਂਦੀਆਂ ਹਨ। ਚਾਕੂ ਨਾਲ ਕੱਟ-ਕੱਟ ਕੇ ਉਹਦੇ ਸਰੀਰ ਵਿੱਚੋਂ ਆਂਦਰਾਂ ਕੱਢੀਆਂ ਜਾਂਦੀਆਂ ਹਨ ਅਤੇ ਕੱਢਣ ਦੇ ਦੌਰਾਨ ਹੀ ਉਹਨਾਂ ਨੂੰ ਬਾਹਰ ਸੁੱਟ ਦਿੱਤਾ ਜਾਂਦਾ ਹੈ, ਹਵਾ ਵਿੱਚ ਸੁੱਟ ਦਿੱਤਾ ਜਾਂਦਾ ਹੈ, ਜਿਸ ਦੇ ਦੌਰਾਨ ਉੱਥੇ ਜੋ ਮਜ਼ਦੂਰ ਹੁੰਦੇ ਹਨ ਅਤੇ ਜੋ ਉੱਥੇ ਉਸਦਾ ਦੋਸਤ ਹੁੰਦਾ ਹੈ, ਉਹ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਹਨ, ਪਰ ਉਹ ਉੱਥੇ ਚੀਕ ਚਿਹਾੜਾ ਲਹੂ ਲੁਹਾਨ ਹੋ ਜਾਂਦੇ ਹਨ। ਪਰ ਜਦੋਂ ਉਹਨਾਂ ਨੂੰ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਹਨ ਤਾਂ ਜੋ ਸੰਜੇ ਅਤੇ ਯਾਜੇਸ਼ ਸੀ, ਉਹ ਉਹਨਾਂ ਨੂੰ ਖੂਨ ਨਾਲ ਲਥਪਥ ਚਾਕੂ ਅਤੇ ਡਾਂਗ ਦਿਖਾ ਦਿੰਦੇ ਹਨ, ਜਿਸ ਦੇ ਦੌਰਾਨ ਉਹ ਡਰ ਕੇ ਪਰਾਂ ਹੋ ਜਾਂਦੇ ਹਨ ਅਤੇ ਉਹ ਮੌਕੇ ਤੇ ਹੀ ਮੋਟਰਸਾਈਕਲ ਤੇ ਉਹਨਾਂ ਨੂੰ ਡਰਾ ਕੇ ਉੱਥੋਂ ਫਰਾਰ ਹੋ ਜਾਂਦੇ ਹਨ। ਅਤੇ ਜਦੋਂ ਹੀ ਇਸ ਘਟਨਾ ਦਾ ਪਤਾ ਲੱਗਦਾ ਹੈ ਤਾਂ ਉਸ ਦੀ ਮਾਂ ਵੱਲੋਂ ਵੀ ਉਹਨਾਂ ਤੇ ਨਿਰਾਸ਼ਤਾ ਪੈਦਾ ਕੀਤੀ ਜਾਂਦੀ ਹੈ, ਜਿਸ ਦੇ ਦੌਰਾਨ ਫਿਰ ਜਦੋਂ ਇਹ ਪੁਲਿਸ ਨੂੰ ਇਸ ਕਾਰਵਾਈ ਦਾ ਪਤਾ ਲੱਗਦਾ ਹੈ ਤਾਂ ਪੁਲਿਸ ਵੱਲੋਂ ਉਹਨਾਂ ਦੀ ਛਾਣਬੀਣ ਸ਼ੁਰੂ ਕੀਤੀ ਜਾਂਦੀ ਹੈ ਤੇ ਸ਼ੁਰੂ ਕਰਨ ਦੇ ਦੌਰਾਨ ਹੀ ਜਲਦ ਤੋਂ ਜਲਦ ਉਹਨਾਂ ਦੇ ਫੋਨ ਤੇ ਲੋਕੇਸ਼ਨਾਂ ਲਾਈਆਂ ਜਾਂਦੀਆਂ ਹਨ, ਜਿੱਥੇ ਕਿ ਕੁਝ ਘੰਟਿਆਂ ਬਾਅਦ ਹੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਅਤੇ ਗ੍ਰਿਫਤਾਰ ਕਰਨ ਦੇ ਦੌਰਾਨ ਹੀ ਉਹਨਾਂ ਤੇ ਕੇਸ ਪਾਇਆ ਜਾਂਦਾ ਹੈ, ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਂਦੀ ਹੈ, ਜਿਸ ਦੇ ਦੌਰਾਨ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਦੁਬਾਰਾ ਤੁਹਾਨੂੰ ਫਿਰ ਤੋਂ ਦੱਸ ਦਈਏ ਕਿ ਅੱਜ ਜੋ ਇਹ ਖਬਰ ਸਾਹਮਣੇ ਆ ਰਹੀ ਆ, ਉਹ ਗਾਂਧੀ ਨਗਰ ਦੇ ਇਲਾਕੇ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਦੋ ਪੁੱਤਰਾਂ ਦੇ ਵੱਲੋਂ ਆਪਣੇ ਮਾਂ ਦੇ ਪ੍ਰੇਮੀ ਦਾ ਇੱਕ ਅਜਿਹਾ ਭਿਆਨਕ ਖੌਫਨਾਕ ਕਤਲ ਕੀਤਾ ਜਾਂਦਾ ਹੈ ਕਿ ਤੁਸੀਂ ਵੀ ਸੋਚ ਕੇ ਅਤੇ ਹੈਰਾਨ ਹੋ ਜਾਓਗੇ। ਤੁਹਾਨੂੰ ਦੱਸ ਦਈਏ ਕਿ ਇਹ ਜੋ ਮਾਮਲਾ ਸਾਹਮਣੇ ਆ ਰਿਹਾ ਹੈ, ਉਹ ਅੱਜ ਗਾਂਧੀ ਨਗਰ ਤੋਂ ਸਾਹਮਣੇ ਆ ਰਿਹਾ, ਜਿੱਥੇ ਕਿ ਦੋ ਪੁੱਤਰਾਂ ਦੇ ਵੱਲੋਂ ਆਪਣੇ ਹੀ ਮਾਂ ਦੇ ਪ੍ਰੇਮੀ ਦਾ ਕਤਲ ਕੀਤਾ ਜਾਂਦਾ ਹੈ। ਕਤਲ ਕਿਉਂ ਕੀਤਾ ਜਾਂਦਾ ਹੈ, ਕਿੱਥੇ ਕੀਤਾ ਜਾਂਦਾ ਹੈ ਤੇ ਕਿਵੇਂ ਕੀਤਾ ਜਾਂਦਾ ਹੈ, ਪੂਰੀ ਘਟਨਾ ਤੁਹਾਡੇ ਨਾਲ ਅੱਗੇ ਸਾਂਝੀ ਕਰਦੇ ਹਾਂ। ਤੁਸੀਂ ਜੁੜੇ ਰਹੋ ਆਪਣੇ ਲਾਈਵ ਸੱਚ ਟੀਵੀ ਦੇ ਨਾਲ। ਬਹੁਤ ਮਿਹਰਬਾਨੀ, ਸ਼ੁਕਰੀਆ। ਤੁਹਾਨੂੰ ਦੱਸ ਦਈਏ ਕਿ ਇਹ ਜੋ ਮਾਮਲਾ ਸਾਹਮਣੇ ਆ ਰਿਹਾ ਹੈ, ਜਾਣਕਾਰੀ ਮੁਤਾਬਿਕ ਇਹ ਸਾਰੀ ਗੱਲ ਦੱਸੀ ਗਈ ਹੈ ਕਿ ਗਾਂਧੀ ਨਗਰ ਦੇ ਦੋ ਨੌਜਵਾਨ ਸੀ, ਜਿਸ ਦੇ ਦੌਰਾਨ ਉਹਨਾਂ ਦੀ ਮਾਂ ਦੇ ਆਪਸੀ ਸਬੰਧ ਸੀ ਅਤੇ ਆਪਸੀ ਸਬੰਧ ਜੋ ਸੀ ਉਹਨਾਂ ਦੇ ਸਬੰਧਾਂ ਨੂੰ 15 ਸਾਲ ਹੋ ਚੁੱਕੇ ਸਨ, ਜਿਸ ਦੇ ਦੌਰਾਨ ਬੱਚੇ ਛੋਟੇ ਹੁੰਦੇ ਸੀ ਜੋ ਉਹ ਵੱਡੇ ਹੁੰਦੇ ਗਏ। ਹੌਲੀ ਹੌਲੀ ਜਦੋਂ ਵੱਡੇ ਹੁੰਦੇ ਗਏ ਤਾਂ ਉਹਨਾਂ ਨੂੰ ਇਹ ਗੱਲ ਤੋਂ ਚਿੜ ਆਉਣੀ ਸ਼ੁਰੂ ਹੋ ਗਈ, ਘਿਣ ਆਉਂਦੀ ਸੀ ਉਹਨਾਂ ਨੂੰ ਇਹ ਗੱਲ ਤੋਂ। ਤਾਂ ਜਦੋਂ ਹੀ ਉਹਨਾਂ ਨੂੰ ਇਹ ਗੱਲ ਦਾ ਪਤਾ ਲੱਗਦਾ ਸੀ ਤਾਂ ਉਹਨਾਂ ਦੀ ਜੋ ਨਫ਼ਰਤ ਸੀ ਇੱਕ ਦਿਨ ਅਜਿਹਾ ਖੌਫਨਾਕ ਕਦਮ ਧਾਰਨ ਕਰ ਲੈਂਦੀ ਹੈ, ਰੂਪ ਧਾਰਨ ਕਰ ਲੈਂਦੀ ਹੈ, ਜਿਸ ਦੇ ਦੌਰਾਨ ਉਸ ਵਿਅਕਤੀ ਨੂੰ ਜਾਨੋਂ ਮਾਰ ਦਿੱਤਾ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਇਹ ਜੋ ਦੋ ਨੌਜਵਾਨ ਸੀ, ਉਹ ਦੋਨੇ ਸਕੇ ਭਰਾ ਸੀ, ਜਿਸ ਦੇ ਦੌਰਾਨ ਉਹਨਾਂ ਦੇ ਨਾਮ ਸੀ, ਇੱਕ ਦਾ ਨਾਮ ਸੰਜੇ ਠਾਕੁਰ ਸੀ ਅਤੇ ਦੂਜੇ ਦਾ ਨਾਮ ਯਜੇਸ਼ ਠਾਕੁਰ ਸੀ, ਜਿਸ ਦੇ ਦੌਰਾਨ ਇੱਕ ਦੀ ਉਮਰ 27 ਸਾਲ ਅਤੇ ਇੱਕ ਦੀ ਉਮਰ 23 ਸਾਲ ਸੀ ਅਤੇ ਜੋ ਉਸ ਦੀ ਮਾਂ ਦਾ ਪ੍ਰੇਮੀ ਸੀ ਉਸ ਦਾ ਨਾਮ ਰਤਨਜੀਤ ਠਾਕੁਰ ਸੀ ਅਤੇ ਉਸ ਦੀ ਉਮਰ 45 ਸਾਲ ਦੀ ਸੀ। ਜਾਣਕਾਰੀ ਮੁਤਾਬਿਕ ਇਹ ਸਾਰੀ ਗੱਲ ਦੱਸੀ ਗਈ ਹੈ ਕਿ ਜਦੋਂ ਹੀ ਉਹਨਾਂ ਨੂੰ ਇਹ ਗੱਲ ਦਾ ਪਤਾ ਲੱਗਦਾ ਹੈ ਤਾਂ ਉਹਨਾਂ ਦੁਆਰਾ ਇਹ ਘਿਨਾਉਣਾ ਕੰਮ ਕੀਤਾ ਜਾਂਦਾ ਹੈ, ਇਹ ਗੰਦੀ ਕਰਤੂਤ ਕੀਤੀ ਜਾਂਦੀ ਹੈ ਅਤੇ ਜਦੋਂ ਹੀ ਉਸ ਨੂੰ ਮਾਰਿਆ ਜਾਂਦਾ ਹੈ ਤਾਂ ਉਸਦੇ ਸਰੀਰ ਦੇ ਪੋਟੇ-ਪੋਟੇ ਕਰਕੇ ਉਸ ਦੀਆਂ ਜੋ ਅੰਤੜੀਆਂ ਹੁੰਦੀਆਂ ਹਨ, ਆਂਦਰਾਂ ਹੁੰਦੀਆਂ ਹਨ, ਉਹਨਾਂ ਨੂੰ ਹਵਾ ਵਿੱਚ ਬਾਹਰ ਸੁੱਟ ਦਿੱਤਾ ਜਾਂਦਾ ਹੈ ਅਤੇ ਮੌਜੂਦਾ ਲੋਕਾਂ ਕੋਲੋਂ ਉਸ ਨੂੰ ਬਚਾਉਣ ਦੀ ਤਾਂ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਉਸ ਤੋਂ ਨਹੀਂ ਬਚਾਇਆ ਜਾਂਦਾ। ਤੁਹਾਨੂੰ ਦੱਸ ਦਈਏ ਕਿ ਜਦੋਂ ਹੀ ਇਹ ਮਾਮਲਾ ਸਾਹਮਣੇ ਆਉਂਦਾ ਹੈ ਤਾਂ ਉੱਥੇ ਪੁੱਛਿਆ ਜਾਂਦਾ ਹੈ ਕਿ ਤੁਸੀਂ ਇਹ ਕਿਉਂ ਕੀਤਾ, ਤਾਂ ਪੁੱਤਰਾਂ ਦੇ ਵੱਲੋਂ ਇਹ ਬਿਆਨ ਦਿੱਤੇ ਗਏ ਨੇ ਕਿ ਅਸੀਂ ਇਹ ਗੱਲ ਇਸ ਲਈ ਕੀਤੀ ਹੈ ਕਿਉਂਕਿ ਬਹੁਤ ਸਮਾਂ ਪਹਿਲਾਂ ਇਹ ਸਭ ਕੁਝ ਚੱਲ ਰਿਹਾ ਸੀ, ਜਿਸ ਦੇ ਦੌਰਾਨ ਸਾਨੂੰ ਇਹ ਫੀਲ ਹੁੰਦਾ ਸੀ ਕਿ ਸਾਡੇ ਪਰਿਵਾਰ ਦੀ ਬੇਇੱਜ਼ਤੀ ਹੈ, ਜਿਸ ਦੇ ਦੁਆਰਾ ਸਾਡੇ ਜੋ ਪਿਤਾ ਜੀ ਸੀ ਉਹਨਾਂ ਨੂੰ ਵੀ ਇਹ ਗੱਲ ਸ਼ਰਮਸ਼ਾਰ ਕਰਦੀ ਸੀ, ਜਿਸ ਦੇ ਦੌਰਾਨ ਉਹਨਾਂ ਨੇ ਉਹ ਘਿਨਾਉਣਾ ਕਦਮ ਚੁੱਕਿਆ ਸੀ। ਜਦੋਂ ਹੀ ਉਹਨਾਂ ਨੂੰ ਇਹ ਗੱਲ ਦਾ ਪਤਾ ਲੱਗਦਾ ਹੈ ਤਾਂ ਜਿੱਥੇ ਉਹ ਰਤਨ ਜੀ ਅਤੇ ਉਸਦਾ ਦੋਸਤ ਕਿਸੇ ਦੇ ਘਰ ਦੀ ਉਸਾਰੀ ਕਰ ਰਹੇ ਹੁੰਦੇ ਹਨ ਤਾਂ ਉਹ ਤੁਰੰਤ ਹੀ ਉੱਥੇ ਪਹੁੰਚਦੇ ਹਨ ਅਤੇ ਪਹੁੰਚਣ ਦੇ ਦੌਰਾਨ ਹੀ ਉਹਨਾਂ ਦੇ ਹੱਥ ਵਿੱਚ ਇੱਕ ਚਾਕੂ ਅਤੇ ਦੂਜਾ ਇੱਕ ਡੰਡਾ ਹੁੰਦਾ ਹੈ, ਇੱਕ ਮੋਟੀ ਸੋਟੀ ਹੁੰਦੀ ਹੈ, ਜਿਸ ਦੇ ਦੌਰਾਨ ਜਦੋਂ ਉੱਥੇ ਪਹੁੰਚਦੇ ਹਨ ਤਾਂ ਤੁਰੰਤ ਸੰਜੇ ਦੇ ਵੱਲੋਂ ਉਹਨਾਂ ਦੇ ਸਿਰ ਵਿੱਚ ਇੱਕ ਭਿਆਨਕ ਵਾਰ ਕੀਤਾ ਜਾਂਦਾ ਹੈ, ਜਿਸ ਦੇ ਦੌਰਾਨ ਉਹ ਤੁਰੰਤ ਹੀ ਉੱਥੇ ਥੱਲੇ ਡਿੱਗ ਪੈਂਦੇ ਹਨ ਅਤੇ ਥੱਲੇ ਡਿੱਗਣ ਦੇ ਨਾਲ ਹੀ ਯਾਯੇਸ਼ ਦੇ ਵੱਲੋਂ ਵੀ ਉਹਨਾਂ ਦੇ ਸਰੀਰ ਤੇ ਉਹਨਾਂ ਦੇ ਉੱਪਰ ਬਹੁਤ ਜ਼ਿਆਦਾ ਭਿਆਨਕ ਕਈ ਵਾਰ ਕੀਤੇ ਜਾਂਦੇ ਹਨ, ਜਿਸ ਦੇ ਦੌਰਾਨ ਉਹ ਲਹੂ ਲੁਹਾਨ ਹੋ ਜਾਂਦੇ ਹਨ। ਚਾਕੂਆਂ ਨਾਲ ਅਤੇ ਸੋਟੀਆਂ ਦੇ ਨਾਲ ਉਹਨਾਂ ਨੂੰ ਕੁੱਟਿਆ ਜਾਂਦਾ ਹੈ, ਉਹਨਾਂ ਦੀ ਚੀਰ ਫਾੜ ਕੀਤੀ ਜਾਂਦੀ ਹੈ ਤੇ ਜਦੋਂ ਹੀ ਉਹਨਾਂ ਦੀ ਜਾਨ ਜਾ ਚੁੱਕੀ ਹੁੰਦੀ ਹੈ ਤਾਂ ਉਹਨਾਂ ਦੀਆਂ ਜੋ ਆਂਦਰਾਂ ਸੀ, ਉਹਨਾਂ ਦੀਆਂ ਜੋ ਅੰਤੜੀਆਂ ਸੀ, ਉਹਨਾਂ ਨੂੰ ਜਲਦ ਤੋਂ ਜਲਦ ਬਾਹਰ ਕੱਢਿਆ ਜਾਂਦਾ ਹੈ ਤੇ ਬਾਹਰ ਕੱਢਣ ਦੇ ਨਾਲ ਹੀ ਉਹਨਾਂ ਨੂੰ ਬਾਹਰ ਸੁੱਟ ਦਿੱਤਾ ਜਾਂਦਾ ਹੈ। ਤੇ ਬਾਅਦ ਵਿੱਚ ਜਿਹੜੇ ਆਸੇ-ਪਾਸੇ ਦੇ ਮੌਜੂਦਾ ਲੋਕ ਸੀ ਅਤੇ ਰਤਨ ਜੀ ਦੇ ਜੋ ਦੋਸਤ ਸੀ, ਉਹਨਾਂ ਨੂੰ ਵੀ ਉੱਥੇ ਆ ਜਾਂਦੇ ਹਨ, ਪਹੁੰਚ ਜਾਂਦੇ ਹਨ, ਤਾਂ ਉਹਨਾਂ ਦੁਆਰਾ ਵੀ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਰਤਨ ਜੀ ਨੂੰ ਬਚਾਉਣ ਦੀ ਕੋਸ਼ਿਸ਼ ਤਾਂ ਕੀਤੀ ਜਾਂਦੀ ਹੈ, ਪਰ ਉਹ ਨਾਕਾਮ ਹੋ ਜਾਂਦੇ ਹਨ। ਕਿਉਂ? ਤੁਹਾਨੂੰ ਦੱਸ ਦਈਏ ਕਿ ਜਦੋਂ ਹੀ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਹਨ ਤਾਂ ਜੋ ਦੋਨੇ ਭਰਾ ਹੁੰਦੇ ਹਨ, ਉਹ ਉਹਨਾਂ ਕੋਲ ਇੱਕ ਖੂਨ ਨਾਲ ਲਥਪਥ ਡੰਡਾ ਅਤੇ ਦੂਸਰੀ ਜੋ ਚਾਕੂ ਸੀ, ਉਸ ਨੂੰ ਉਹਨਾਂ ਦੇ ਨੇੜੇ ਕਰ ਦਿੰਦੇ ਹਨ, ਜਿਸ ਦੇ ਦੌਰਾਨ ਉਹ ਡਰ ਜਾਂਦੇ ਹਨ, ਕਿਉਂਕਿ ਉਹ ਆਪ ਵੀ ਖੂਨ ਨਾਲ ਲਿਬੜ ਚੁੱਕੇ ਹੁੰਦੇ ਹਨ ਅਤੇ ਉਹਨਾਂ ਵਿੱਚੋਂ ਬਹੁਤ ਜ਼ਿਆਦਾ, ਕਿਉਂਕਿ ਉਹ ਸਾਰਾ ਖੂਨ ਰਤਨ ਜੀ ਦਾ ਹੁੰਦਾ ਹੈ ਅਤੇ ਉਹ ਲਥਪਥ ਖੂਨ ਨਾਲ ਹੋ ਕੇ ਉਹਨਾਂ ਨੂੰ ਡਰਾ ਕੇ ਉੱਥੋਂ ਮੌਕੇ ਤੇ ਹੀ ਮੋਟਰਸਾਈਕਲ ਤੇ ਫਰਾਰ ਹੋ ਜਾਂਦੇ ਹਨ। ਤੇ ਫਰਾਰ ਹੋਣ ਦੇ ਦੌਰਾਨ ਹੀ ਜਦੋਂ ਇਹ ਸਾਰੀ ਗੱਲ ਪੁਲਿਸ ਨੂੰ ਦੱਸੀ ਜਾਂਦੀ ਹੈ ਤਾਂ ਪੁਲਿਸ ਦੇ ਵੱਲੋਂ ਉਹਨਾਂ ਦੀ ਛਾਣਬੀਣ ਕੀਤੀ ਜਾਂਦੀ ਹੈ। ਛਾਣਬੀਣ ਦੇ ਦੌਰਾਨ ਜਦੋਂ ਹੀ ਉਹਨਾਂ ਨੂੰ ਪਤਾ ਲੱਗਦਾ ਹੈ ਤਾਂ ਉਹਨਾਂ ਦੇ ਮੋਬਾਈਲਾਂ ਤੇ ਲੋਕੇਸ਼ਨਾਂ ਵੀ ਲਗਾਈਆਂ ਜਾਂਦੀਆਂ ਹਨ ਅਤੇ ਲੋਕੇਸ਼ਨਾਂ ਲਗਾਉਣ ਦੇ ਦੌਰਾਨ ਹੀ ਕੁਝ ਘੰਟਿਆਂ ਦੇ ਵਿੱਚ ਹੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਜਿਸ ਦੇ ਦੌਰਾਨ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਂਦੀ ਹੈ ਤੇ ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਜੇਕਰ ਤੁਹਾਡਾ ਇਹ ਮਾਮਲਾ ਸੀ ਤਾਂ ਤੁਸੀਂ ਸਿੱਧਾ ਆ ਕੇ ਕਾਨੂੰਨ ਦੇ ਹਵਾਲੇ ਕਰਦੇ, ਕਾਨੂੰਨ ਨੂੰ ਦੱਸਦੇ ਕਿ ਆਹ ਗੱਲ ਹੈ, ਆਹ ਗੱਲ ਹੈ, ਤੁਹਾਨੂੰ ਕਾਨੂੰਨ ਹੱਥ ਵਿੱਚ ਲੈਣ ਦੀ ਕੀ ਲੋੜ ਸੀ। ਤਾਂ ਪੁੱਤਰਾਂ ਦੇ ਵੱਲੋਂ ਇਹ ਬਿਆਨ ਆਇਆ ਹੈ ਕਿ ਸਾਨੂੰ ਬਹੁਤ ਸਮੇਂ ਪਹਿਲਾਂ ਇਹ ਚੀਜ਼ ਦਾ ਪਤਾ ਸੀ, ਪਰ ਜਿਹੜੀ ਸਾਡੀ ਨਫ਼ਰਤ ਸੀ ਉਹ ਇੱਕ ਦਿਨ ਅਜਿਹਾ ਖੌਫਨਾਕ ਕਦਮ ਧਾਰਨ ਕਰ ਲਏਗੀ ਸਾਨੂੰ ਨਹੀਂ ਪਤਾ, ਕਿਉਂਕਿ ਦਿਨ ਬ ਦਿਨ ਇਹ ਜੋ ਇਹਨਾਂ ਦਾ ਮਸਲਾ ਸੀ, ਮਾਮਲਾ ਸੀ, ਉਹ ਦਿਨ ਬ ਦਿਨ ਬਹੁਤ ਜ਼ਿਆਦਾ ਵੱਧਦਾ ਜਾਂਦਾ ਸੀ, ਜਿਸ ਦੇ ਦੌਰਾਨ ਮੇਰੇ ਪਿਤਾ ਜੀ ਵੀ ਇਸ ਗੱਲ ਦੀ ਸ਼ਰਮ ਮੰਨਦੇ ਸਨ ਅਤੇ ਸਾਡੇ ਪਰਿਵਾਰ ਦੀ ਵੀ ਜੋ ਇੱਜ਼ਤ ਸੀ ਉਹ ਘਟਦੀ ਜਾਂਦੀ ਸੀ, ਜਿਸ ਦੇ ਦੌਰਾਨ ਉਹਨਾਂ ਨੂੰ ਇਹ ਖੌਫਨਾਕ ਕਦਮ ਚੁੱਕਣਾ ਪਿਆ ਅਤੇ ਉਹਨਾਂ ਨੇ ਇਸ ਨੂੰ ਮਾਰਿਆ। ਅਤੇ ਤੁਸੀਂ ਦੇਖੋ ਕਿ ਜਦੋਂ ਹੀ ਇਸ ਨੂੰ ਮਾਰ ਦਿੱਤਾ ਤਾਂ ਬਾਅਦ ਵਿੱਚ ਉਸ ਦੀਆਂ ਜੋ ਆਂਦਰਾਂ ਸੀ, ਜੋ ਅੰਤੜੀਆਂ ਸੀ, ਉਹ ਬਾਹਰ ਸੁੱਟ ਦਿੱਤੀਆਂ, ਜਿਸ ਦੇ ਦੌਰਾਨ ਜਦੋਂ ਹੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਉਹਨਾਂ ਤੇ ਸਖਤ ਕਾਰਵਾਈ ਕੀਤੀ ਗਈ। ਹੁਣ ਤੁਸੀਂ ਇਸ ਤੇ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ।